ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੰਨੀਆਂ ਵੀ ਸੰਗਤਾਂ sikho gurbani channel ਦੇ ਨਾਲ ਜੁੜੀਆਂ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਆਪਾਂ ਇਸ ਟੌਪਿਕ ਤੇ ਗੱਲ ਕਰਨੀ ਹੈ ਜੋ ਤੁਸੀਂ ਸਕਰੀਨ ਤੇ ਲਿਖੇ ਵੇਖ ਰਹੇ ਹੋ। ਵੀਡੀਓ ਨੂੰ ਸਾਰੀ ਵੇਖਿਓ। ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ, ਪੋਥੀ ਸਾਹਿਬ ਤੋਂ, ਸੈਂਚੀ ਸਾਹਿਬ ਤੋਂ ਕਰਦੀਆਂ, ਉਹਨਾਂ ਵਾਸਤੇ ਇਹ ਵੀਡੀਓ ਹੈ। ਕਈ ਸੰਗਤਾਂ ਦੇ ਮੈਸੇਜ ਆਏ ਸਨ WhatsApp ਤੇ ਕਿ ਸਹਿਜ ਪਾਠ ਕਿਵੇਂ ਆਰੰਭ ਕਰੀਦਾ, ਕਿਵੇਂ ਭੋਗ ਪਾਈਦਾ, ਦੇਗ ਕਦੋਂ ਬਣਾਈਦੀ ਹੈ, ਅਰਦਾਸਾਂ ਦੋ ਕਰਨੀਆਂ ਚਾਹੀਦੀਆਂ ਭੋਗ ਦੀਆਂ, ਜਾਂ ਦੇਗ ਦੋ ਵਾਰੀ ਬਣਾਉਣੀ ਚਾਹੀਦੀ ਜਾਂ ਨਹੀਂ, ਕੀ ਆਪਾਂ ਸੈਂਚੀ ਤੋਂ ਭੋਗ ਪਾ ਸਕਦੇ ਹਾਂ ਜਾਂ ਨਹੀਂ ਪਾ ਸਕਦੇ। ਤੇ ਅੱਜ ਆਪਾਂ ਇਹਨਾਂ ਬਾਰੇ ਸਪੈਸ਼ਲ ਵੀਡੀਓ ਬਣਾ ਕੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਤੁਸੀਂ ਵੇਖ ਰਹੇ ਹੋ ਸਹਿਜ ਪਾਠ ਆਰੰਭ, ਸਹਿਜ ਪਾਠ ਭੋਗ, ਦੇਗ, ਮੋਬਾਈਲ, ਅਰਦਾਸ। ਇਹ ਪੰਜ ਗੱਲਾਂ ਅੱਜ ਆਪਣੀਆਂ, ਇਸ ਤੇ ਆਪਾਂ ਗੱਲਬਾਤ ਕਰਨੀ ਹੈ ਪੰਜਾਂ ਗੱਲਾਂ ਤੇ। ਉਸ ਤੋਂ ਬਾਅਦ ਜਿਹੜੀ ਵੀਡੀਓ ਆਪਾਂ ਅਗਲੀ ਲਿਆਵਾਂਗੇ ਨੈਕਸਟ, ਉਹਨਾਂ ਤੇ ਜਿਹੜੀਆਂ ਅਗਲੀਆਂ ਗੱਲਾਂ ਹੈ ਉਹ ਆਪ ਜੀ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਪਹਿਲੀ ਗੱਲ, ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ, ਸਹਿਜ ਪਾਠ ਆਰੰਭ ਕਰਨਾ ਸੰਗਤ ਜੀ, ਪੋਥੀ ਸਾਹਿਬ ਤੋਂ ਆਰੰਭ ਨਹੀਂ ਕਰਨਾ ਸਹਿਜ ਪਾਠ। ਸਹਿਜ ਪਾਠ ਆਰੰਭ ਕਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਸਰੂਪਾਂ ਤੋਂ। ਗੁਰੂ ਘਰ ਜਾਓ, ਹਰੇਕ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ, ਕਈਆਂ ਦੇ ਚਾਰ ਚਾਰ ਬਣੇ ਹੋਏ ਨੇ। ਗੁਰਦੁਆਰਾ ਸਾਹਿਬ ਜਾ ਕੇ ਆਰੰਭ ਕਰਨਾ, ਪੰਜ ਪੌੜੀਆਂ ਪੜ੍ਹੋ ਜਪਜੀ ਸਾਹਿਬ ਦੀਆਂ, ਜੇ ਸਮਾਂ ਹੈ ਤਾਂ ਸੰਪੂਰਨ ਜਪਜੀ ਸਾਹਿਬ ਪੜ੍ਹੋ। ਪੜ੍ਹ ਕੇ ਫਿਰ ਤੁਸੀਂ ਘਰੇ ਆਣ ਕੇ ਸੰਗਤ ਜੀ ਸੈਂਚੀ ਸਾਹਿਬ ਤੋਂ ਪਾਠ ਕਰ ਸਕਦੇ ਹੋ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਆਪ ਦਾ ਉਂਝ ਕਰਦੀਆਂ, ਉਹਨਾਂ ਵਾਸਤੇ ਗੱਲਬਾਤ ਹੈ। ਤੁਸੀਂ ਸੈਂਚੀ ਸਾਹਿਬ ਤੋਂ ਬਾਅਦ 'ਚ ਪਾਠ ਕਰਨਾ, ਆਰੰਭ ਗੁਰਦੁਆਰਾ ਸਾਹਿਬ ਕਰਾਉਣਾ ਹੈ, ਸਰੂਪ ਤੋਂ ਕਰਨਾ ਹੈ। ਜੇ ਸਰੂਪ ਆਪ ਜੀ ਦੇ ਘਰੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੰਪੂਰਨ, ਇੱਕ ਸੈਂਚੀ ਹੈ, ਇੱਕ ਸੰਪੂਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਪਾਂ ਗੱਲ ਕਰ ਰਹੇ ਹਾਂ। ਸਰੂਪ ਜੇ ਸੰਪੂਰਨ ਆਪਣੇ ਘਰੇ ਤੇ ਆਪਾਂ ਘਰੇ ਆਰੰਭ ਕਰ ਸਕਦੇ ਹਾਂ। ਕਰਨਾ ਸਰੂਪ ਤੋਂ, ਮਤਲਬ ਕਹਿਣ ਦਾ ਕਿ ਸਰੂਪ ਤੋਂ ਹੀ ਕਰਨਾ ਹੈ ਆਰੰਭ, ਪੋਥੀ ਸਾਹਿਬ ਤੋਂ ਆਰੰਭ ਨਹੀਂ ਕਰਨਾ। ਇਹ ਤਾਂ ਤੁਹਾਨੂੰ ਪਤਾ ਲੱਗ ਗਿਆ ਕਿ ਸਹਿਜ ਪਾਠ ਆਰੰਭ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਤੋਂ ਆਰੰਭ ਤੋਂ ਕਰਨਾ ਹੈ। ਸਹਿਜ ਪਾਠ ਆਪਾਂ ਘਰੇ ਜਾ ਕੇ ਕਰ ਸਕਦੇ ਹਾਂ ਪੋਥੀਆਂ ਤੋਂ। ਜਦੋਂ ਸਹਿਜ ਪਾਠ ਸੰਗਤ ਜੀ ਸੰਪੂਰਨ ਹੋ ਗਿਆ, ਮਤਲਬ ਕਿ 1426 ਅੰਗ ਤੇ ਆ ਗਏ ਆਪਾਂ, ਉਸ ਤੋਂ ਬਾਅਦ ਭੋਗਾਂ ਦੇ ਸ਼ਲੋਕ ਆਰੰਭ ਹੁੰਦੇ ਨੇ।
ਭੋਗਾਂ ਦੇ ਸ਼ਲੋਕ ਜਿਹੜੇ ਨੇ ਸੰਗਤ ਜੀ, ਜਿਹੜਾ ਭੋਗ ਹੈ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਤੋਂ ਪਾਉਣਾ ਹੈ। ਗੁਰੂ ਘਰ ਜਾਓ, ਗ੍ਰੰਥੀ ਸਿੰਘ ਕੋਲ ਪਵਾ ਲਓ ਜਾਂ ਆਪ ਜਾ ਕੇ ਭੋਗ ਪਾ ਸਕਦੇ ਹੋ। ਸੈਂਚੀ ਤੋਂ ਭੋਗ ਨਹੀਂ ਪਾਉਣਾ, ਇਹ ਧਿਆਨ ਰੱਖਣਾ ਹੈ। ਜਿਹੜੀ ਅਸਲ ਮਰਿਆਦਾ ਹੈ, ਅਸਲ ਜੋ ਮਰਿਆਦਾ ਹੈ, ਆਰੰਭ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ, ਪੋਥੀ ਸਾਹਿਬ ਤੋਂ ਭੋਗ ਨਹੀਂ ਪਾਉਣਾ, ਨਾ ਆਰੰਭ ਕਰਨਾ। ਇਹ ਦੋਨੇ ਗੱਲਾਂ ਤੁਸੀਂ ਧਿਆਨ ਰੱਖਣੀਆਂ, ਨਾ ਆਰੰਭ ਕਰਨਾ, ਨਾ ਭੋਗ ਪਾਉਣਾ। ਪਾਠ ਕਰ ਸਕਦੇ ਸਾਰਾ ਸਾਰਾ ਪਾਠ ਕਰਕੇ ਜਦੋਂ ਭੋਗਾਂ ਦੇ ਸ਼ਲੋਕ ਆਰੰਭ ਹੁੰਦੇ ਨੇ, ਉਦੋਂ ਜੇ ਤੁਹਾਡੇ ਘਰੇ ਸਰੂਪ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਕਈ ਸੰਗਤਾਂ ਨੇ ਆਪਣੇ ਘਰੇ ਹੀ ਪ੍ਰਕਾਸ਼ ਕੀਤਾ ਹੋਇਆ, ਸੋ ਉਹ ਭੋਗ ਘਰੇ ਪਾ ਸਕਦੇ ਨੇ, ਉਹ ਆਰੰਭ ਵੀ ਘਰੇ ਕਰ ਸਕਦੇ ਨੇ। ਜੇ ਸਰੂਪ ਨਹੀਂ ਹੈ, ਪੋਥੀਆਂ ਹੈ, ਫਿਰ ਸੰਗਤ ਜੀ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਆਰੰਭ ਤੇ ਭੋਗ ਪਵਾਉਣਾ ਹੈ। ਹੁਣ ਅਗਲਾ ਗੱਲ ਆ ਗਈ ਦੇਗ ਦੀ। ਜਦੋਂ ਭੋਗ ਪੈਣਾ ਹੈ, ਆਰੰਭ ਤੇ ਤਾਂ ਆਪਾਂ ਦੇਗ ਬਣਾਉਣੀ ਬਣਾਉਣੀ ਸੰਗਤ ਜੀ, ਮੱਧ ਤੇ ਵੀ ਦੇਗ ਬਣਨੀ ਹੈ। ਜਦੋਂ ਭੋਗ ਦੀ ਦੇਗ ਬਣਾਉਣੇ ਆਪਾਂ, ਤੇ ਕਈਆਂ ਨੂੰ ਇਹ ਡਾਊਟ ਹੁੰਦਾ ਹੈ ਕਿ ਦੇਗ ਦੋ ਵਾਰੀ ਬਣਾਉਣੀ, ਕਿਉਂਕਿ ਅੱਗੇ ਵੀ ਸਹਿਜ ਪਾਠ ਨਾਲ ਦੇ ਆਰੰਭ ਕਰਨਾ ਹੁੰਦਾ ਹੈ। ਕਈ ਸੰਗਤਾਂ ਤਾਂ ਮਹੀਨੇ ਬਾਅਦ ਭੋਗ ਪਾਉਂਦੀਆਂ, ਲਗਾਤਾਰ ਚੱਲੀ ਜਾਂਦਾ ਹੈ। ਕਈ 15 ਦਿਨਾਂ ਤੋਂ ਭੋਗ ਪਾਈ ਜਾਂਦੀ ਹੈ, ਸੰਗਤਾਂ ਕਰੀ ਜਾਂਦੀਆਂ, ਘਰਾਂ ਦੇ ਵਿੱਚ ਜਾਪ ਹੁੰਦਾ ਹੈ। ਉਹਨਾਂ ਦੇ ਮਨ ਵਿੱਚ ਇਹ ਹੁੰਦਾ ਹੈ ਕਿ ਦੋ ਵਾਰੀ ਦੇਗ ਬਣਾਉਣੀ ਪਵੇਗੀ, ਇੱਕ ਤਾਂ ਭੋਗ ਦੀ ਹੋ ਗਈ, ਇੱਕ ਜਿਹੜਾ ਆਰੰਭ ਕਰਨਾ ਨਾਲ ਦੀ ਨਾਲ ਉਸ ਦੀ। ਸੰਗਤ ਜੀ ਦੋ ਵਾਰੀ ਦੇਗ ਨਹੀਂ ਬਣਾਉਣੀ, ਇੱਕ ਵਾਰੀ ਦੇਗ ਬਣਾਉਣੀ ਹੈ, ਇੱਕੋ ਹੀ ਅਰਦਾਸ ਕਰਨੀ ਹੈ ਭੋਗ ਤੇ। ਜਦੋਂ ਪਹਿਲਾ ਸਹਿਜ ਪਾਠ ਦਾ ਆਪਾਂ ਭੋਗ ਪਾਇਆ, ਉਸ ਦੀ ਜਦੋਂ ਅਰਦਾਸ ਕਰਨ ਲੱਗੇ ਆ ਤੇ ਇਹ ਕਹਿਣਾ, ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਜੀ ਦੀ ਕਿਰਪਾ ਸਦਕਾ ਸ੍ਰੀ ਸਹਿਜ ਪਾਠ ਦੇ ਸੰਪੂਰਨ ਭੋਗ ਪਏ ਨੇ, ਅਗਲੇ ਸ੍ਰੀ ਸਹਿਜ ਪਾਠ ਦੀ ਆਰੰਭਤਾ ਹੋਣ ਲੱਗੀ ਏ, ਤੇ ਆਪ ਕਿਰਪਾ ਕਰੋ। ਬਸ ਇੰਨਾ ਕਹਿ ਕੇ ਸੰਗਤ ਜੀ ਜਿਹੜੀ ਦੇਗ ਹੈ ਪਹਿਲੇ ਸਹਿਜ ਪਾਠ ਦੀ ਆਰੰਭਤਾ ਦੇ, ਦੂਜੇ ਸਹਿਜ ਪਾਠ ਦੀ, ਦੋਨਾਂ ਦੀ ਭੋਗ ਇਕੱਠਾ ਲੱਗ ਜਾਵੇਗਾ। ਦੋ ਵਾਰੀ ਦੇਗ ਨਹੀਂ ਬਣਾਉਣੀ, ਨਾ ਵਿੱਚੋਂ ਕੱਢ ਕੇ ਅੱਡ ਰੱਖਣੀ ਹੈ। ਕਈ ਸੰਗਤ ਇਸ ਤਰ੍ਹਾਂ ਵੀ ਕਰ ਲਈ ਹੈ ਕਿ ਦੇਗ ਇਕੱਠੀ ਬਣਾ ਲੈਂਦੇ ਆ, ਦੋ ਹਿੱਸੇ ਕਰ ਲੈਂਦੀ ਹੈ। ਇੱਕੋ ਅਰਦਾਸ ਕਰਨੀ, ਅਰਦਾਸ ਵੀ ਇੱਕੋ ਹੋ ਜਾਣੀ ਹੈ, ਦੋ ਵਾਰੀ ਅਰਦਾਸ ਕਰਨ ਦੀ ਲੋੜ ਨਹੀਂ ਗੀ। ਇੱਕੋ ਅਰਦਾਸ ਭੋਗ ਦੀ ਤੇ ਆਰੰਭਤਾ ਦੀ ਇਕੱਠੀ ਅਰਦਾਸ ਹੋ ਜਾਂਦੀ ਹੈ, ਵਿੱਚ ਹੀ ਭੋਗ ਦੀ ਅਰਦਾਸ ਦਾ ਨਾਂ ਲੈ ਜਾਣਾ ਤੇ ਉਸ ਤੋਂ ਬਾਅਦ ਆਰੰਭਤਾ ਦੀ ਅਰਦਾਸ ਦਾ ਨਾਂ ਲੈ ਲੈਣਾ। ਇਹ ਤਾਂ ਹੋ ਗਿਆ ਸੰਗਤ ਜੀ ਆਪਣੀ ਸਹਿਜ ਪਾਠ ਦੀ ਆਰੰਭਤਾ, ਸਹਿਜ ਪਾਠ ਦਾ ਭੋਗ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਆਰੰਭਤਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਭੋਗ ਪੈਣਾ, ਸੰਚੀਆਂ ਤੋਂ ਭੋਗ ਨਹੀਂ ਪਾਉਣਾ। ਦੇਗ ਇੱਕੋ ਹੀ ਚੱਲ ਸਕਦੀ ਹੈ ਭੋਗ ਤੇ।
ਰਮਤਾ ਦੀ ਤੇ ਭੋਗ ਦੀ। ਅਰਦਾਸ ਜਿਹੜੀ ਹੈ ਸੰਗਤ ਜੀ, ਇੱਕੋ ਹੀ ਅਰਦਾਸ ਕਰਨੀ ਹੈ ਭੋਗ ਦੀ ਤੇ ਰਮਤਾ ਦੀ। ਕਈ ਸੰਗਤਾਂ ਵੱਖਰਾ ਵੱਖਰਾ ਅਰਦਾਸ ਕਰਦੀਆਂ। ਇੱਕ ਹੋਰ ਸੰਗਤ ਜੀ ਬੇਨਤੀ ਹੈ ਕਿ ਹੁਕਮਨਾਮਾ ਸਾਹਿਬ, ਇੱਕ ਤਾਂ ਭੋਗ ਦਾ ਹੁਕਮਨਾਮਾ ਸਾਹਿਬ ਹੋ ਗਿਆ, ਇੱਕ ਰਮਤਾ ਦਾ ਹੁਕਮਨਾਮਾ ਸਾਹਿਬ। ਕਈ ਸੰਗਤਾਂ ਦੇ ਮਨ ਵਿੱਚ ਡਾਊਟ ਹੁੰਦਾ ਹੈ ਕਿ ਦੋ ਹੁਕਮਨਾਮੇ ਸਾਹਿਬ। ਸੰਗਤ ਜੀ ਇੱਕ ਹੀ ਹੁਕਮਨਾਮਾ ਸਾਹਿਬ ਲੈਣਾ ਆਪਾਂ, ਇੱਕੋ ਹੁਕਮਨਾਮਾ ਸਾਹਿਬ ਲੈ ਕੇ ਅਰਦਾਸ ਤੋਂ ਉਪਰੰਤ ਹੁਕਮਨਾਮਾ ਸਾਹਿਬ ਲੈ ਕੇ ਉਸ ਤੋਂ ਬਾਅਦ ਆਪਾਂ ਜਪਜੀ ਸਾਹਿਬ ਸ਼ੁਰੂ ਕਰ ਦੇਣਾ, ਆਰੰਭ ਕਰ ਦੇਣਾ ਅਗਲੇ ਪਾਠ ਦਾ। ਜੇ ਪਾਠ ਕਰਨਾ ਤਾਂ, ਜੇ ਲਗਾਤਾਰ ਆਪਾਂ ਸਹਿਜ ਪਾਠ ਕਰ ਰਹੇ ਹਾਂ, ਮਹੀਨੇ ਬਾਅਦ ਜਾਂ 15 ਦਿਨਾਂ ਬਾਅਦ ਭੋਗ ਪਾ ਰਹੇ ਹਾਂ, ਤੇ ਅਗਲਾ ਜਿਹੜਾ ਕਰਨਾ ਹੈ ਹੁਕਮਨਾਮਾ ਸਾਹਿਬ ਇੱਕ ਵਾਰੀ ਲੈ ਕੇ ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਜਪਜੀ ਸਾਹਿਬ ਸ਼ੁਰੂ ਕਰ ਦੇਣਾ। ਪੰਜ ਪੌੜੀਆਂ ਪੜ੍ਹੋ, ਸਮਾਂ ਹੈ ਤੇ ਜਾਂ ਸੰਪੂਰਨ ਪੜ੍ਹੋ, ਤੇ ਦੇਗ ਤੁਸੀਂ ਉਸ ਤੋਂ ਬਾਅਦ ਵਰਤਾਉਣੀ ਹੈ। ਦੂਜਾ ਪਾਠ ਆਰੰਭ ਕਰਕੇ ਜਪਜੀ ਸਾਹਿਬ ਪੜ੍ਹ ਕੇ। ਹੁਣ ਕਈ ਸੰਗਤਾਂ ਦੇ ਇਹ ਮਨਾਂ ਵਿੱਚ ਸਵਾਲ ਹੋਵੇਗਾ ਕਿ ਜਿਹੜੀ ਦੇਗ ਦੇ ਕੋਲ ਆਨੰਦ ਸਾਹਿਬ ਪੌੜੀਆਂ ਪੰਜ ਪੌੜੀ ਪੜ੍ਹਨੀ ਹੈ ਜਾਂ 40 ਪੌੜੀਆਂ। ਸੰਗਤ ਜਿਹੜੀ ਮਰਿਆਦਾ ਹੈ 40 ਪੌੜੀਆਂ ਦੀ ਹੈ, ਸੰਪੂਰਨ ਪਾਠ 40 ਪੌੜੀਆਂ ਦੇਗ ਦੇ ਕੋਲ ਬਹਿ ਕੇ ਵੀ ਕਿਸੇ ਸਿੰਘ ਕਰ ਸਕਦਾ ਹੈ। ਤੇ ਅੱਜ ਕੱਲ੍ਹ ਤਾਂ ਹੁਣ 6 ਪੌੜੀਆਂ ਹੀ ਆਮ ਪ੍ਰਚਲਿਤ ਹੋ ਗਈਆਂ, ਪਰ ਸੰਪੂਰਨ ਜਿਹੜੀ ਮਰਿਆਦਾ ਹੈ, ਪੁਰਾਤਨ ਮਰਿਆਦਾ ਚੱਲੀ ਆ ਰਹੀ ਹੈ, 40 ਪੌੜੀਆਂ ਦਾ ਜਾਪ ਜ਼ਰੂਰੀ ਹੈ। ਅੱਗੇ ਸੰਗਤ ਜੀ ਆ ਗਿਆ ਮੋਬਾਈਲ। ਹੁਣ ਕਈ ਸੰਗਤਾਂ ਦੇ ਸਵਾਲ ਹੁੰਦਾ ਕਿ ਸਾਡੇ ਘਰੇ ਸੈਂਚੀ ਨਹੀਂ ਹੈਗੀ ਜਾਂ ਸਾਡੇ ਘਰੇ ਪੋਥੀ ਸਾਹਿਬ ਨਹੀਂ ਹੈ, ਅਸੀਂ ਮੋਬਾਈਲ ਤੋਂ ਸਹਿਜ ਪਾਠ ਕਰ ਸਕਦੇ ਹਾਂ? ਕਦੇ ਵੀ ਸੰਗਤ ਨਹੀਂ, ਸਹਿਜ ਪਾਠ ਆਪਾਂ ਮੋਬਾਈਲ ਤੋਂ ਨਹੀਂ ਕਰ ਸਕਦੇ। ਭਾਵੇਂ ਕੋਈ ਮਜਬੂਰੀ ਹੈ ਭਾਵੇਂ ਨਹੀਂ, ਪੋਥੀ ਸਾਹਿਬ ਘਰੇ ਹੈ ਜਾਂ ਨਹੀਂ, ਪੋਥੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਲੈ ਆਓ ਜਾਂ ਮੁੱਲ ਦੀ ਲੈ ਆਓ। ਭੇਟਾ ਰਹਿਤ ਵੀ ਮਿਲ ਜਾਂਦੀ ਹੈ, ਭੇਟਾ ਦੇ ਨਾਲ ਵੀ ਮਿਲ ਜਾਂਦੀ ਹੈ। ਲਿਆ ਕੇ ਤੁਸੀਂ ਸਹਿਜ ਪਾਠ ਆਰੰਭ ਜਾਂ ਭੋਗ ਪਾਉਣਾ ਹੈ, ਉਹ ਤੁਹਾਨੂੰ ਅਸੀਂ ਦੱਸਿਆ ਕਿਵੇਂ। ਤੇ ਮੋਬਾਈਲ ਤੋਂ ਸੰਗਤ ਜੀ ਪਾਠ ਨਹੀਂ ਕਰਨਾ, ਸਹਿਜ ਪਾਠ ਮੋਬਾਈਲ ਤੋਂ ਨਹੀਂ ਕਰਨਾ। ਕੋਈ ਵੀ ਨਿਤਨੇਮ ਆਪਾਂ ਕਰਦੇ ਹੁਣ ਤੇ ਆਮ ਪ੍ਰਚਲਿਤ ਨਿਤਨੇਮ ਮੋਬਾਈਲਾਂ ਤੇ ਹੋ ਗਿਆ, ਪਰ ਗੁਰਬਾਣੀ ਮੋਬਾਈਲ ਤੇ ਨਹੀਂ ਪੜ੍ਹਨੀ, ਸਹਿਜ ਪਾਠ ਸੈਂਚੀ ਤੇ ਹੀ ਸੰਪੂਰਨ ਕਰਨਾ ਹੈ। ਸੋ ਕਿਸੇ ਸੰਗਤ ਦੇ ਮਨ ਵਿੱਚ ਕੋਈ ਡਾਊਟ ਹੋਵੇ ਕਿ ਸਾਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ ਜਾਂ ਸਾਨੂੰ ਆਹ ਦੱਸਿਆ ਜਾਵੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਅਸੀਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਸ ਦਾ ਜਿਹੜਾ ਸਵਾਲ ਦਾ ਉੱਤਰ ਜ਼ਰੂਰ ਦੇਵਾਂਗੇ। ਤੇ ਸੰਗਤ ਜੀ ਵੀਡੀਓ ਸ਼ੇਅਰ ਜ਼ਰੂਰ ਕਰਿਓ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਉਹਨਾਂ ਵਾਸਤੇ ਵੀਡੀਓ ਸਪੈਸ਼ਲ ਬਣਾਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।